ਸਵਾਗਤ ਆ ਕਿਸਾਨ ਵੀਰੋ ਤੁਹਾਡਾ ਅੱਜ ਦੀ ਆਪਣੀ ਇੱਕ ਹੋਰ ਨਵੀਂ ਵੀਡੀਓ ਵਿੱਚ। ਇਹ ਵੀਡੀਓ ਦੋਸਤੋ ਆਪਾਂ ਪਿੰਡ ਰੋਡਿਆਂ ਵਿੱਚੋਂ ਬੱਬੇ ਬਾਈ ਕੋਲੋਂ ਕਵਰ ਕਰਨ ਲੱਗੇ ਆ। ਇਸ ਵੀਡੀਓ ਵਿੱਚ ਦੋਸਤੋ ਆਪਾਂ ਦੋ ਨਗ ਨੀਲੀ ਰਾਵੀ ਦੇ ਜੋ ਕਿ ਕਵਰ ਕਰਨੇ ਨੇ। ਇਹ ਵੀਡੀਓ ਦੋਸਤੋ ਬਹੁਤ ਹੀ ਜ਼ਿਆਦਾ ਤੁਹਾਡੇ ਲਈ ਖਾਸ ਬਣਨ ਜਾ ਰਹੀ ਹੈ, ਕਿਉਂਕਿ ਨੀਲੀ ਰਾਵੀ ਦੇ ਟੌਪ ਦੇ ਜਾਨਵਰ ਤੁਹਾਨੂੰ ਅੱਜ ਵਿਖਾਉਣ ਲੱਗੇ ਆ। ਬਾਕੀ ਇਨਫੋਰਮੇਸ਼ਨ ਲਈ ਆਪਾਂ ਬਾਈ ਜੀ ਹੁਣਾਂ ਨਾਲ ਗੱਲ ਕਰਦੇ ਹਾਂ। ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਈ।
ਇਹ ਜਿਹੜੀ ਪਹਿਲੇ ਨੰਬਰ ਤੇ ਝੋਟੀ ਖੜੀ ਆ ਬਾਈ ਜੀ, ਇਹਦੀ ਕੀ ਡਿਟੇਲ ਆ?
ਇਹ ਬਈ ਗੱਭਣ ਆ, ਚੈੱਕ ਪਾਸ ਆ।
ਠੀਕ ਠੀਕ ਆ ਜੀ।
ਹਾਂਜੀ, ਪੂਰੀ ਠੰਡੀ ਆ।
ਤੇ ਕਿੰਨਾ ਕੁ ਦੁੱਧ ਬਾਅਦ ਕੀ ਹੈ ਇਹਦੇ ਥੱਲੇ ਬਾਈ?
ਦੁੱਧ ਬਈ ਇਹਦੇ ਥੱਲੇ ਹੈਗਾ ਛੇ ਕਿਲੋ।
ਠੀਕ ਆ, ਛੇ ਕਿਲੋ ਤਿਆਰ ਆ, ਜਾਣੀ ਕਿ ਕੋਈ ਵੀ ਬੰਦਾ ਆਪਦੀ ਤਸੱਲੀ ਕਰ ਸਕਦਾ ਚੋਗੇ।
ਹਾਂ, ਕੋਈ ਵੀ ਬੰਦਾ ਤਸੱਲੀ ਕਰ ਸਕਦਾ।
ਠੀਕ ਆ। ਲਓ ਵੀ ਦੋਸਤੋ, ਇਹ ਇੱਕ ਤਾਂ ਹੁੰਦੀ ਆ ਬੂਰੀ, ਇਹ ਬੂਰੀ ਨੀਲੀ ਰਾਵੀ ਆ ਪਿਓਰ ਦੋਸਤੋ। ਸੂਲ ਤੇ ਨਿਸ਼ਾਨ, ਚਾਰੇ ਪੈਰਾਂ ਤੇ ਨਿਸ਼ਾਨ, ਇਹ A to Z ਦੋਸਤੋ ਸਾਰੀਆਂ ਨੀਲੀ ਰਾਵੀ ਦੀਆਂ ਨਿਸ਼ਾਨੀਆਂ ਜੋ ਕਿ ਕਵਰ ਕਰਦੀ ਆ। ਅੱਖ ਵੇਖੋ ਦੋਸਤੋ, ਬਹੁਤ ਜ਼ਿਆਦਾ ਚੰਗੀ ਅੱਖ ਆ। ਤੇ ਇਹ ਚਵਾਈ ਦੀ ਕਿਵੇਂ ਆ ਬਾਈ, ਮਿਲਦੀ ਮੁਲਦੀ ਕਿਵੇਂ ਆ ਯਾਰ?
ਚਵਾਈ ਦੀ ਬਈ ਬਹੁਤ ਠੰਡੀ ਆ, ਪੋਲੀ ਬਹੁਤ ਆ, ਬੰਦਾ ਆਪਦੀ ਤਸੱਲੀ ਕਰਕੇ ਲਿਜਾ ਸਕਦਾ ਹਨਾ।
ਠੀਕ ਆ। ਤੇ ਇਹ ਮਿਲਦੀ ਮੁਲਦੀ ਕਿਵੇਂ ਆ ਬਾਈ, ਪਹਾੜੇ ਤੇ ਕਿ ਬੱਚਾ ਹੈਗਾ?
ਪਾ ਬਾਇਆ ਦਾਣਾ ਪਾ ਮੂਹਰੇ ਤੇ ਬਹਿ ਥੱਲੇ ਦਸ ਪੰਜ ਚਾਰ ਸੌ ਨਾ ਨਾ ਕਾਹੇ ਦੀ ਲੋੜ ਨਹੀਂ।
ਠੀਕ ਆ, ਯਾਨੀ ਕਿ ਟੀਕਾ ਟੱਲਾ ਨਹੀਂ ਕੁਛ ਵੀ ਲਵਾਉਂਦੀ। ਤੇ ਆਹ ਜਿਹੜਾ ਬਾਈ ਮਗਰ ਨਗੀਨਾ ਖੜਾ, ਇਹ ਦੱਸ ਯਾਰ। ਹਾਂਜੀ ਬਾਈ ਜੀ, ਇਹਦੀ ਕੀ ਡਿਟੇਲ ਆ ਜੀ?
ਇਹ ਬਈ ਰੋਡੇ ਪਲਾਟ ਲੈਣ ਦੀ ਆਪ ਆ।
ਠੀਕ ਆ ਜੀ।
ਠੀਕ ਆ, ਚਾਲੀ ਦਿਨ ਹੋ ਗਏ ਇਹਨੂੰ ਬਣੀ ਨੂੰ।
ਤੇ ਦੁੱਧ ਬਾਅਦ ਕਿੰਨਾ ਬਾਈ ਇਹ ਥੱਲੇ ਇਸ ਵਕਤ?
ਦੁੱਧ ਬਾਈ ਇਹਦਾ ਸੱਤ ਤੋਂ ਅੱਠ ਕਿਲੋ ਦੁੱਧ ਤਿਆਰ ਆ।
ਤੇ ਸੱਜਰ ਨੇ ਬਾਈ ਕਿੰਨਾ ਕੁ ਭਾਂਡੇ ਚ ਪਾਇਆ?
ਸੱਜਣ ਨੇ ਦਿੱਤਾ ਬਾਈ ਸਤਾਰਾਂ ਲੀਟਰ ਇਹਨੇ।
ਠੀਕ ਆ, ਦਿੱਤਾ ਹੋਊ ਬਾਈ ਯਾਰ। ਲੇਵੇ ਦੀ ਬਹੁਤ ਖੁੱਲੀ ਡੁੱਲੀ ਆ, ਦੇਖ ਲਓ ਦੋਸਤੋ,
ਫੁੱਲ ਬਾਡੀ
ਲੇਵਾ ਲੂਆ ਬਹੁਤ ਆ। ਬਾਕੀ ਬਾਡੀ ਦੀ ਬਹੁਤ ਜ਼ਿਆਦਾ ਵੱਡੀ ਆ ਦੋਸਤੋ, ਕੱਦ ਕਾਠੀ ਬਹੁਤ ਵੱਡੀ ਆ। ਰੋਡੇ ਬਲੱਡ ਲਾਈਨ ਦੇ ਅਕਸਰ ਹੀ ਆਪਾਂ ਕੱਦ ਵੇਹਣੇ ਆ, ਬਹੁਤ ਜ਼ਿਆਦਾ ਵੱਡੇ ਆਉਂਦੇ ਨੇ। ਇਹ ਮਿਲਦੀ ਮੁਲਦੀ ਕਾਹਦੇ ਤੇ ਆ ਬਾਈ?
ਇਹ ਦੋਵੇਂ ਟਾਈਮ ਬੱਚੇ ਤੇ ਮਿਲਦੀ ਬਈ ਆਹ।
ਅੱਛਾ, ਆਹ ਕੱਟਾ ਮਗਰ ਹੈ। ਲਓ ਵੀ ਦੋਸਤੋ, ਆਹ ਬੱਚਾ ਇਹਦਾ, ਬੱਚਾ ਵੀ ਮਗਰ ਸਾਂਭਣ ਵਾਲਾ, ਬਿਲਕੁਲ ਪਿਓਰ ਨੀਲੀ ਰਾਵੀ ਦਾ ਬੱਚਾ। ਜੇ ਕੋਈ ਸਾਂਭ ਲੂਗਾ ਤਾਂ ਵਧੀਆ ਮਗਰ ਤਿਆਰ ਹੋ ਜਾਊਗਾ। ਆਪਣਾ ਮੋਬਾਈਲ ਨੰਬਰ ਬੋਲ ਦਿਓ ਬਾਈ ਜਰਾ।
ਮੋਬਾਈਲ ਨੰਬਰ ਬਾਈ ਅਠਾਨਵੇਂ ਸੱਤ ਸਤਾਈ ਸੋਲਾਂ ਦੋ ਬੱਤੀ, ਅਠਾਨਵੇਂ ਸੱਤ ਸਤਾਈ ਸੋਲਾਂ ਦੋ ਬੱਤੀ।
ਇੱਕ ਵਾਰੀ ਹੋਰ ਬੋਲ ਦਿਓ ਜੀ। ਠੀਕ ਹੈ ਜੀ। ਲਓ ਵੀ ਮਿੱਤਰੋ, ਇਸ ਵੀਡੀਓ ਵਿੱਚ ਆਪਾਂ ਦੋ ਹੀ ਜਾਨਵਰ ਜੋ ਕਿ ਕਵਰ ਕਰਨੇ ਸੀਗੇ, ਤੇ ਜੇ ਕਿਸੇ ਨੇ ਹੋਰ ਵੀਡੀਓ ਬਣਾਉਣੀ ਹੋਵੇ ਆਪਣੇ ਨਾਲ ਸੰਪਰਕ ਕਰ ਸਕਦਾ। ਧੰਨਵਾਦ।